ਹਾਂਜੀ ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਦੀ ਆਪਣੀ ਇਹ ਵੀਡੀਓ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਮਾਲਵੇ ਨੂੰ ਦਿੱਤੇ ਹੋਏ ਵਰ ਬਾਰੇ ਹੈ। ਇੱਕ ਵਾਰ ਦੀ ਗੱਲ ਹੈ, ਜਦੋਂ ਧੰਨ ਗੁਰੂ ਗੋਬਿੰਦ ਸਿੰਘ ਜੀ ਦੀਨਾ ਕਾਂਗੜ ਦੀ ਧਰਤੀ ਤੇ ਪਹੁੰਚਦੇ ਹਨ ਤੇ ਉੱਥੇ ਪੀਰਾਂ ਨੂੰ ਮੰਨਣ ਵਾਲਾ ਇੱਕ ਵਿਅਕਤੀ ਹੁੰਦਾ ਹੈ ਜੋ ਸਾਹਿਬੇ ਕਮਾਲ ਧੰਨ ਗੁਰੂ ਗੋਬਿੰਦ ਸਿੰਘ ਜੀ ਦਾ ਵਿਰੋਧ ਕਰਦਾ ਹੁੰਦਾ ਹੈ। ਹੁਣ ਜਦੋਂ ਧੰਨ ਗੁਰੂ ਗੋਬਿੰਦ ਸਿੰਘ ਜੀ ਦੀਨਾ ਕਾਂਗੜ ਦੇ ਇਲਾਕੇ ਵੱਲ ਆਏ ਆ ਤਾਂ ਉੱਥੇ ਸ਼ਮੀਰ ਤੇ ਉਹਨਾਂ ਦੇ ਭਰਾ ਨੇ ਗੁਰੂ ਗੋਬਿੰਦ ਸਿੰਘ ਜੀ ਦੀ ਬਹੁਤ ਹੀ ਸੇਵਾ ਕੀਤੀ, ਉਹਨਾਂ ਨੂੰ ਪ੍ਰਸ਼ਾਦਾ ਛਕਾਉਂਦੇ ਹਨ। ਇੱਕ ਦਿਨ ਭਾਈ ਸ਼ਮੀਰ ਨੇ ਸਤਿਗੁਰੂ ਸੱਚੇ ਪਾਤਸ਼ਾਹ ਦੀ ਬੜੀ ਸੇਵਾ ਕੀਤੀ, ਉਹਨਾਂ ਨੂੰ ਰੋਟੀ ਜਲ ਪਾਣੀ ਛਕਾਇਆ ਤੇ ਕੋਲ ਖੜ੍ਹਿਆ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਠੰਡੇ ਜਲ ਦਾ ਇੱਕ ਪਾਣੀ ਦਾ ਕਟੋਰਾ ਭਰ ਕੇ ਦਿੱਤਾ। ਧੰਨ ਗੁਰੂ ਕਲਗੀਆਂ ਵਾਲੇ ਭੋਜਨ ਛਕ ਕੇ ਤ੍ਰਿਪਤ ਹੋ ਗਿਆ ਤੇ ਭਾਈ ਸ਼ਮੀਰ ਨੇ ਸਤਿਗੁਰੂ ਸੱਚੇ ਪਾਤਸ਼ਾਹ ਅੱਗੇ ਬੇਨਤੀ ਕੀਤੀ ਹੈ। ਸਤਿਗੁਰੂ ਨੂੰ ਕਹਿੰਦੇ ਹਨ ਕਿ ਜੋ ਇਹ ਪਾਣੀ ਦਾ ਕਟੋਰਾ ਹੈ ਜਿਸ ਵਿੱਚ ਸਤਿਗੁਰ ਦਾ ਪਾਣੀ ਬਚ ਗਿਆ ਸੀ, ਇਹ ਮੈਨੂੰ ਦੇ ਦਿਓ ਤੁਸੀਂ ਸੀਤ ਜਲ, ਇਹ ਮੈਂ ਪੀਵਾਂਗਾ। ਸਤਿਗੁਰੂ ਸੱਚੇ ਪਾਤਸ਼ਾਹ ਕਲਗੀਆਂ ਵਾਲੇ ਕਹਿੰਦੇ ਹਨ ਕਿ ਸ਼ਮੀਰ ਜੀ, ਮੈਂ ਤੁਹਾਡੀ ਸੇਵਾ ਤੋਂ ਪ੍ਰਸੰਨ ਹਾਂ ਤੇ ਜੇ ਤੁਸੀਂ ਇਹ ਪ੍ਰਸ਼ਾਦ ਲੈਣਾ ਚਾਹੁੰਦੇ ਹਾਂ ਤਾਂ ਲਓ, ਤੁਸੀਂ ਇੱਥੇ ਹੀ ਛਕਣਾ ਕਰੋ ਇਹਨੂੰ। ਸ਼ਮੀਰ ਜੀ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਅੱਗੋਂ ਬਹੁਤ ਸੋਹਣੇ ਬਚਨ ਫਰਮਾਉਂਦੇ ਹਨ। ਉਹ ਕਹਿੰਦੇ ਹਨ ਕਿ ਸੱਚੇ ਪਾਤਸ਼ਾਹ ਜੀ, ਮੈਂ ਇਸ ਨੂੰ ਇੱਥੇ ਨਹੀਂ ਛਕਾਂਗਾ, ਬਲਕਿ ਆਪਣੇ ਘਰ ਲੈ ਜਾਵਾਂਗਾ ਤੇ ਸਾਰਿਆਂ ਵਿੱਚ ਵੰਡਾਂਗਾ। ਸਤਿਗੁਰੂ ਜੀ ਕਿਰਪਾ ਕਰੋ। ਤਾਂ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਨੂੰ ਇਹ ਸੀਤ ਪ੍ਰਸਾਦ ਦੇ ਦਿੱਤਾ ਤੇ ਸ਼ਮੀਰ ਆਪਣੇ ਘਰੇ ਲੈ ਕੇ ਜਾਂਦਾ ਹੈ ਤਾਂ ਉਹਨਾਂ ਦੇ ਘਰ ਹੁੰਦਾ ਹੈ ਉਹਨਾਂ ਦਾ ਮਾਮਾ, ਜੋ ਪੀਰਾਂ ਨੂੰ ਮੰਨਦਾ ਹੁੰਦਾ ਹੈ। ਉਸ ਦਾ ਧੰਨ ਗੁਰੂ ਨਾਨਕ ਦੇਵ ਜੀ ਦੇ ਘਰ ਉੱਪਰ ਬਹੁਤਾ ਵਿਸ਼ਵਾਸ ਨਹੀਂ ਸੀ ਤੇ ਉਹ ਸ਼ਮੀਰ ਨੂੰ ਕਹਿੰਦਾ ਹੈ ਕਿ ਤੂੰ ਕੀ ਲੈ ਕੇ ਆਇਆ ਹੈ? ਤਾਂ ਅੱਗੋਂ ਸ਼ਮੀਰ ਕਹਿੰਦਾ ਹੈ ਕਿ ਮੈਂ ਸਤਿਗੁਰ ਦਾ ਸੀਤ ਪ੍ਰਸ਼ਾਦ ਲੈ ਕੇ ਆਇਆ ਹਾਂ, ਜਿਸ ਨਾਲ ਘਰ ਦਾ ਉਧਾਰ ਹੋ ਜਾਵੇਗਾ, ਪਾਰ ਉਤਾਰਾ ਹੋ ਜਾਵੇਗਾ। ਉਹਨਾਂ ਦਾ ਇਹ ਸੀਤ ਪ੍ਰਸਾਦ ਆ ਕਲਗੀਧਰ ਮਹਾਰਾਜ ਦਾ, ਜਿਨ੍ਹਾਂ ਨੇ ਆਪਣਾ ਪੂਰਾ ਸਰਬੰਸ ਹੀ ਵਾਰ ਦਿੱਤਾ। ਫਿਰ ਸ਼ਮੀਰ ਦਾ ਮਾਮਾ ਕਹਿਣ ਲੱਗਿਆ ਕਿ ਅਸੀਂ ਤਾਂ ਪੀਰਾਂ ਨੂੰ ਮੰਨਦੇ ਹਾਂ, ਗੁੱਗੇ ਨੂੰ ਪੂਜਦੇ ਹਾਂ ਤੇ ਗੁੱਗਾ ਇਸ ਗੱਲ ਦਾ ਗੁੱਸਾ ਕਰ ਜਾਵੇਗਾ, ਈਰਖਾ ਕਰ ਜਾਵੇਗਾ ਤੇ ਉਹ ਆਪਣੇ ਪੂਰੇ ਪਰਿਵਾਰ ਦਾ ਨਾਸ਼ ਕਰ ਦੇਵੇਗਾ। ਅਸੀਂ ਸਿੱਖਾਂ ਦੇ ਗੁਰੂ ਦਾ ਕੁਛ ਵੀ ਨਹੀਂ ਛਕ ਸਕਦੇ। ਸਾਡੇ ਪੀਰ ਬੜੇ ਕਰਾਮਾਤੀ ਆ, ਉਹ ਸਾਨੂੰ ਸਭ ਕੁਝ ਦਿੰਦੇ ਆ। ਆਪਾਂ ਸਿੱਖਾਂ ਦੇ ਗੁਰੂ ਤੋਂ ਕੀ ਲੈਣਾ। ਦਾ ਮਾਮਾ, ਜਿਸ ਦਾ ਇਤਿਹਾਸਕਾਰਾਂ ਨੇ ਨਾਂ ਲੱਖੋ ਵੀ ਦੱਸਿਆ ਹੈ ਤੇ ਉਹ ਜੈਤੋ ਦਾ ਰਹਿਣ ਵਾਲਾ ਲਿਖਿਆ ਗਿਆ ਹੈ। ਮਾਮਾ ਲੱਖੂ ਹੁਣ ਵਾਰ-ਵਾਰ ਕਹਿ ਕੇ ਸਮਝਾ ਰਿਹਾ ਸੀ ਸ਼ਮੀਰ ਨੂੰ ਤੇ ਵਾਰ-ਵਾਰ ਕਹਿਣ ਤੇ ਭਾਈ ਸ਼ਮੀਰ ਦੀ ਉਹਨਾਂ ਨੇ ਸਰਧਾ ਤੋੜ ਦਿੱਤੀ ਸੀ। ਮੈਂ ਤਾਂ ਗੁਰੂ ਤੋਂ ਪ੍ਰਸ਼ਾਦ ਮੰਗ ਕੇ ਲਿਆਇਆ ਸੀ ਤੇ ਇਹਨੇ ਉਸ 'ਤੇ ਤਰਕ ਕੀਤਾ ਤੇ ਉਹ ਸੋਚਦਾ ਹੈ ਕਿ ਮੈਨੂੰ ਤਾਂ ਵੱਡੇ ਭਾਗਾਂ ਨਾਲ ਇਹ ਗੁਰੂ ਦਾ ਪ੍ਰਸ਼ਾਦ ਮਿਲਿਆ ਸੀ, ਜਿਵੇਂ ਕਿਸੇ ਗਰੀਬ ਬੰਦੇ ਨੂੰ ਪਾਰਸ ਮਿਲ ਜਾਂਦਾ ਹੋਵੇ। ਮੇਰਾ ਮਾਮਾ ਸਮਝਦਾ ਹੀ ਨਹੀਂ, ਉਹ ਇਸ 'ਤੇ ਸ਼ੰਕਾ ਧਾਰੀ ਬੈਠਾ ਹੈ। ਤੇ ਜੇਕਰ ਵੀਡੀਓ ਚੰਗੀ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।